ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome again on Bassi Vlogs ਤੇ ਹੋਪ ਤੁਸੀਂ ਸਾਰੇ ਫੁੱਲ ਘੈਂਟ ਹੋਵੋਗੇ। ਤੇ ਅੱਜ ਤੇ ਕੱਲ ਗਰਮੀ, ਤੇ ਸਭ ਤੋਂ ਪਹਿਲਾਂ ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਕਿ ਤੁਹਾਨੂੰ ਸਾਡੀਆਂ ਜਿਹੜੀਆਂ ਸੋਹਣੀਆਂ ਸੋਹਣੀਆਂ ਵੀਡੀਓਜ਼ ਨੇ ਰੋਜ਼ ਦੇਖਣ ਨੂੰ ਮਿਲਦੀਆਂ ਰਹਿਣ, ਤੇ ਨੋਟੀਫਿਕੇਸ਼ਨ ਬਟਨ ਨਾਲ ਜ਼ਰੂਰ ਪ੍ਰੈਸ ਕਰਿਆ ਕਰੋ ਤਾਂ ਕਿ ਜਿਹੜੇ ਨੋਟੀਫਿਕੇਸ਼ਨ ਨੇ ਟਾਈਮ ਟੂ ਟਾਈਮ ਤੁਹਾਡੇ ਤੱਕ ਪਹੁੰਚਦੇ ਰਹਿਣ। ਤੇ ਅੱਜ ਤੇ ਕੱਲ ਇੰਨੀ ਜ਼ਿਆਦਾ ਗਰਮੀ, ਇੰਨੀ ਜ਼ਿਆਦਾ ਗਰਮੀ, ਮੈਂ ਕਹਿੰਦੀ ਬੁਰਾ ਹਾਲ ਪਿਆ। ਸਵੇਰੇ ਨਾ 2 ਮਿੰਟ ਵੈਨ ਦੀ ਵੇਟ ਹੀ ਕਰਨੀ ਸੀਗੀ ਤੇ ਪੂਰਾ ਐਨ ਪਸੀਨੇ ਨਾਲ ਭਿੱਜ ਗਏ ਸੀਗੇ। ਹੁਣ ਵੀ ਐਨ ਪੂਰੀ ਤਿੱਖੀ ਧੁੱਪ ਲੱਗੀ ਹੋਈ ਹੈ ਸੱਚੀ। ਤੇ ਮੈਂ ਕਰ ਰਹੀ ਹਾਂ ਫਤਿਹ ਹੋਰਾਂ ਦੀ ਵੇਟ। ਮੈਂ ਜਸਟ ਹੁਣੇ ਆਈ ਹਾਂ ਸਕੂਲ ਤੋਂ ਤੇ ਹੁਣ ਉਹ ਫਤਿਹ ਹੁਣੀ ਆਉਣ ਵਾਲੇ ਆ। ਸਕੂਲ ਤੋਂ ਆ ਕੇ ਨਾ ਇਸ ਮੇਰੀ ਸੈਟਿੰਗ ਨਹੀਂ ਹੁੰਦੀ ਹੈਗੀ, ਕਿਉਂਕਿ ਮੈਂ ਆਉਂਦੀ ਹਾਂ 2:30 ਵਜੇ ਤੇ ਫਤਿਹ ਹੁਣੀ ਆਉਂਦੇ ਨੇ ਆਪਣਾ 3 ਵਜੇ, ਤਾਂ ਮਤਲਬ ਮੈਨੂੰ ਉਹਨਾਂ ਦੀ ਵੇਟ ਕਰਨੀ ਪੈਂਦੀ ਹੈ। ਜਦੋਂ ਤੱਕ ਉਹ ਨਹੀਂ ਆਉਂਦੇ, ਨਾ ਮੈਂ ਪੈ ਸਕਦੀ ਹਾਂ, ਨਾ ਮੈਂ ਚੈਨ ਦੇ ਨਾਲ ਬਹਿ ਸਕਦੀ ਹਾਂ। ਮੈਨੂੰ ਐ ਹੁੰਦਾ ਉਹ ਆ ਜਾਣ, ਚਾਹ ਕੌਫੀ ਆਪਣੀ ਪੀ ਲੈਣ ਤੇ ਫੇਰ ਮੈਂ ਜਾ ਕੇ ਕਿਤੇ ਟਿਕ ਕੇ ਬਹਿਨੀ ਆ। ਫਿਰ ਵੀ ਟਿਕ ਕੇ ਬੈਠਾ ਨਹੀਂ ਜਾਂਦਾ ਹੈਗਾ, ਫਿਰ ਵੀ ਬਹੁਤ ਕੰਮ ਹੁੰਦੇ ਆ। ਸ਼ਾਮਾਂ ਨੂੰ ਤਾਂ ਬਹੁਤ ਜ਼ਿਆਦਾ ਬਿਜੀ ਸ਼ਡਿਊਲ ਹੁੰਦਾ ਹੈ, ਬਹੁਤ ਕੰਮ ਹੁੰਦਾ ਸੱਚੀ ਸ਼ਾਮਾਂ ਨੂੰ ਤਾਂ। ਬਾਕੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਹਨਾ। ਜਿਹੜੀ ਗੱਲ ਮੈਂ ਤੁਹਾਨੂੰ ਕਹਿ ਕੇ ਹਟੀ ਆ ਨਾ, ਪਰਨੀਤ ਨੇ ਵੀ ਆ ਕੇ ਉਹੀ ਗੱਲ ਕਹੀ ਆ।
ਫੜੋ ਨਾ। ਬਾਹਲੀ ਗਰਮੀ।
ਪਰਨੀਤ ਕਹਿੰਦਾ ਕਿ ਬਾਹਲੀ ਗਰਮੀ, ਕਹਿੰਦਾ ਅੱਤ ਕਰਾ ਰੱਖੀ ਗਰਮੀ ਨੇ। ਗਰਮੀ ਵੀ ਪੂਰਾ ਦਿਖਾ ਰਹੀ ਆ ਸਾਨੂੰ ਚੋਜ। ਤੁਸੀਂ ਜਿੱਧਰ ਨੂੰ ਮਰਜ਼ੀ ਭੱਜ ਲਓ, ਮੈਂ ਆਪਣੇ ਪੂਰੇ ਜੋਸ਼ ਤੇ ਹੀ ਰਹਿਣਾ ਆ। ਸੱਚੀ ਬੱਚੇ ਵੀ ਸਾਰੇ ਨਾ ਪਸੀਨੇ ਦੇ ਭਿੱਜੇ ਆਉਂਦੇ ਨੇ, ਆ ਕੇ ਬਸ ਏਸੀ ਵਾਲਾ ਕਮਰਾ ਲੱਭਦੇ ਨੇ। ਪਰ ਐ ਹੁੰਦਾ ਵੀ ਆਉਂਦੇ ਆ ਗਰਮੀ 'ਚ ਬਾਹਰੋਂ ਵੀ 2 ਮਿੰਟ ਰੁਕ ਕੇ ਜਾਇਆ ਕਰੋ ਤੁਸੀਂ ਏਸੀ 'ਚ, ਇੱਕਦਮ ਨਾ ਵੜਿਆ ਕਰੋ। ਇੱਧਰ ਅਮਨ ਲੱਗੀ ਹੋਈ ਆ ਆਪਣਾ ਕੰਮ ਕਰਨ। ਹੈਲੋ ਮੇਰੀ ਜਾਨ, ਕੀ ਓ ਵਾਹ, ਇਹ 50 ਰੁਪੀਸ ਦੀ ਮਿਲੀ ਹੈ।
ਮਿਲ ਗਿਆ ਉਹ। ਹਾਂ, ਇੱਕ ਹੋਰ ਵੀ ਮਿਲਿਆ, ਇਸ ਤੋਂ ਵੀ ਵੱਡੀ ਮਿਲੀ ਹੈ।
This one is for 50। ਕੋਈ ਗੱਲ ਨਹੀਂ। ਹੋਏ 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 ਗਰਮੀ। ਨਿੰਬੂ ਪਾਣੀ ਪਿਆ ਤੁਹਾਡਾ? ਨਿੰਬੂ ਪਾਣੀ ਪੀਓ। ਹਾਂਜੀ ਫਤਿਹ, ਟੈਸਟ 'ਚ ਗੁੱਡ ਮਾਰਕਸ ਆਏ ਅੱਜ ਵੀ। ਫਤਿਹ ਦੀ ਹਾਲਤ ਦੇਖੋ ਕੀ ਬਣੀ ਹੈ। ਹੈ ਫਤਿਹ, ਮੂੰਹ ਲਾਲ ਹੋਇਆ ਪਿਆ ਗਰਮੀ ਨਾਲ।
ਮੰਮਾ, ਰੁਕ ਜਾਓ ਜ਼ਰਾ।
ਦਿਖਾਓ ਹੋਰ ਕੀ ਮਿਲਿਆ।
ਹੋਰ ਵੀ ਕੁਛ ਮਿਲ
ਅਮਨ ਮੰਮਾ ਨੂੰ ਮਿਲ ਲੈ ਹੈ? ਮੰਮਾ ਦਾ ਹਾਲ ਚਾਲ ਪੁੱਛ ਲਿਆ ਫਤਿਹ?
ਆ ਪੇਪਰ।
ਯਾਰ ਆ ਨਾ ਆ ਜਿਹੜੀ ਚੀਜ਼ ਕਿਤੇ ਕਰ ਕਰ ਛੱਡਦੀ ਉਸਨੇ।
ਹਾਂ, ਨਾਲੇ ਕੁਛ ਨਹੀਂ ਬਣਦਾ ਹੁੰਦਾ ਇਹਦਾ।
ਹਾਂ।
ਫਤਿਹ, ਅਮਨ ਮੰਮਾ ਨੂੰ ਮਿਲ ਲੈ, ਹਾਲ ਚਾਲ ਪੁੱਛ ਲਿਆ ਮੰਮਾ ਦਾ?
ਹੂੰ।
ਚਲੋ ਪੁੱਛ ਕੇ ਆਓ, ਜਾਓ ਇੱਧਰ।
ਹਾਂ।
ਚਲੋ ਕੋਈ ਨਹੀਂ, ਮੈਂ ਦੇਖਦੀ ਹਾਂ, ਆ ਜਾਓ।
ਅੰਮਾ, ਇੱਥੇ ਦੇਖੋ ਕੀ ਹੈ। ਅੰਮਾ, ਇਹ ਪੈਨਸਲ ਮਾਰਨੀ ਹੁੰਦੀ ਆ, ਕੁਛ ਬਣ ਜਾਂਦਾ ਇਹਦੇ ਵਿੱਚ।
ਹਾਂਜੀ, ਚਲੋ ਜਾਓ ਮੰਮਾ ਨੂੰ ਮਿਲ ਲਓ, ਭੱਜੋ।
ਅੱਜ ABCD।
ਆ ਰਹੀ ਹੈ।
ਓਕੇ।
ਓਕੇ। ਹਾਂਜੀ, ਕੀ ਮਿਲਿਆ?
ਹਾਂ।
ਤੂੰ ਰੋਜ਼ ਨਵੀਆਂ ਨਵੀਆਂ ਆਈਟਮਾਂ ਕਿੱਥੋਂ ਲੈ ਕੇ ਆਉਂਦਾ ਤੂੰ? ਦਿਖਾ ਮੈਨੂੰ।
ਇੱਕ ਹੋਰ ਵੀ ਹੈ, ਰੁਕ ਜਾ।
ਇਹ ਝੋਣਾ ਬਾਂਦਰ ਬੁੱਲੇ ਜੇ।
ਇਹਦੇ ਉੱਤੇ ਮਾਰਾ ਮਾਰਾ, ਬਸ ਉਹ ਮਾਰਨਾ ਪੈਨਸਲ, ਆ ਕੁਝ ਬਣ ਜੂਗਾ ਜੋ ਕੁਝ ਇੱਥੇ ਬਣ ਰੱਖਿਆ।
ਮਾਂ ਸਦਕੇ ਨੀ ਕਿਤੇ ਨਿੱਕੀਆਂ ਨਿੱਕੀਆਂ ਚੀਜ਼ਾਂ ਨਾਲ ਕਿੰਨੀ ਖੁਸ਼ੀ ਮਿਲਦੀ ਹੈ ਨੀ ਕਿਤੇ।
ਅਮਣੇ ਆਉਂਦੇ ਨਹੀਂ ਸੀ ਹੁੰਦੇ ਜਾਦੂ ਵਾਲੇ ਯਾਰ, ਉਹ ਫੁੱਲ ਫਲ ਜਿਹੇ ਨਹੀਂ ਬਣਾਉਂਦੇ ਹੁੰਦੇ ਪੇਜ ਕਟਿੰਗ ਕਰਕੇ, ਉਹ ਲੈ ਕੇ ਆਇਆ ਈ।
ਹੋਰ। ਆਹੋ। ਪਾਣੀ ਪੀਤਾ, ਨਿੰਬੂ ਪਾਣੀ?
ਅਰੇ ਤਾਂ ਕੱਢ ਕੇ ਦਿਖਾ ਰਿਹਾ ਸਮਾਨ।
ਅੰਮਾ, ਇੱਕ ਆਹ ਤੇ ਤੇਰੇ ਪੇਪਰਾਂ ਨਾਲ ਬਣਾਉਣ ਵਾਸਤੇ।
ਓਹੋ। ਹਾਏ ਨੀ ਕਿੰਨਾ ਕੁਛ। ਇਹ ਆਏ, ਇਹ ਤਾਂ ਫੁੱਲ ਫਲ ਬਣਾਉਣੇ ਨੇ। ਆਹ ਪੇਪਰ ਵੀ ਇੱਥੇ ਨਾਲ।
ਹਾਂ, ਇਹਨਾਂ ਨੂੰ ਦੇਖ ਕੇ ਕਟਿੰਗ ਕਰ ਕਰ ਬਣਾਉਣੇ, ਨਾਲੇ ਕੁਝ ਬਣਨਾ ਨਹੀਂ ਹੈਗਾ।
ਹੈ। ਨਾ ਤਾਂ ਕੋਈ ਸਵਾਹ ਨਹੀਂ ਉੱਡਣੀ ਹੈਗੀ। ਨਹੀਂ ਕਿੰਨਾ ਸੋਹਣਾ ਬੁੱਲ ਲੱਗਣ ਨੀ ਕਿਸੇ ਦੇ ਦੇ ਇੱਕ ਕਿਸੇ ਦੇ ਦੇ ਇਹਦੇ ਕਰ।
ਹਾਂ।
ਆਹਾ।
ਜਾ।
ਦੋ ਦੋ ਸਾਂਭ ਕੇ ਰੱਖ ਲਓ ਮੇਰੇ ਪੁੱਤ, ਚੰਗਾ। ਫਿਰ ਆਰਾਮ ਨਾਲ ਇਸ ਥੱਲੇ ਬੈਠ ਕੇ ਬਣਾਇਓ, ਠੀਕ ਹੈ।
ਚਲੋ ਹੁਣ ਨਿੰਬੂ ਪਾਣੀ ਪੀਣਾ ਹੈ। ਚਲੋ ਜੀ, ਚਲੋ ਜੀ। ਹੁਣ ਦੱਸ ਕੀ ਕਰਨਾ?
ਕੁਛ ਨਹੀਂ ਯਾਰ ਸੀ। ਕੁਛ ਨਹੀਂ ਕਹਿ ਰਿਹਾ ਸੀ।
ਬੋਲ ਹੁਣ, ਤੂੰ ਬਿਆਨ ਬਦਲਦੇ ਆਪਣੇ।
ਮੈਂ ਕਿਹਾ ਸੀ ਫੋਨ ਦੇਖ ਰਿਹਾ ਸੀ।
ਕੀ?
ਕਹਿੰਦਾ ਮੇਰੀ ਨਵੀਂ ਵੈਨ ਆਊਗੀ ਕੱਲ ਨੂੰ।
ਮੈਂ ਕਹਿ ਰਿਹਾ ਸੀ ਫੋਨ ਦੇਖ ਰਿਹਾ ਸੀ।
ਕੋਈ ਨਹੀਂ ਆਉਂਦੀ ਹੈਗੀ ਨਵੀਂ ਵੈਨ, ਇਹਨਾਂ ਨੂੰ ਲਾਰਾ ਲਾ ਕੇ ਤੋਰ ਦਿੰਦੇ ਨੇ। ਅਮਨ, ਤੂੰ ਲੂਣ ਮਿਕਸ ਨਹੀਂ ਕੀਤਾ ਮਿਲਾ ਡੋਲੂ ਚ ਹਨਾ?
ਮਾਇਆ ਦਾ ਦਾ ਹਲੇ ਆ ਗਿਆ।
ਉਹ ਲੂਣ ਹੀ ਲੂਣ ਮੈਂ ਪੀਤਾ ਤੇ ਲੂਣ ਹੀ ਲੂਣ ਹੋਇਆ ਪਿਆ ਉਹ।
ਉਹ ਪਾਇਆ ਪਾਣੀ।
ਨਾ ਬਸ ਹੁਣ ਛੱਡ ਪਰੇ।
ਲੱਸੀ ਦਾ ਲੜਾਈ ਦਾ ਕੀ ਨੰਬਰ ਜੀ ਦਾ ਲੋ।
ਆਹ ਕੱਢ ਲੈ ਭਾਜੀ ਨੂੰ ਚੱਕ।
ਉਹ ਖਾਤੇ ਖੋਲ ਲੈ ਭਾਈ ਨੂੰ ਪੁਰਾਣੇ।
ਇਧਰੋਂ ਭਾਜੀ ਦੇ ਮੇਰੇ ਅਕਾਊਂਟ 'ਚ ਪੈਸੇ ਆਉਣ ਵਾਲੇ ਤੇ ਮੇਰਾ ਗੂਗਲ ਪੇ ਚੱਲਣ ਨਹੀਂ ਦਿਆ ਅਜੇ ਵੀ।
ਉਹੀ ਹੈ।
ਇਹੀ ਨਹੀਂ, ਕੋਈ ਗੱਲ ਨਹੀਂ, ਟ੍ਰਾਂਸਫਰ ਮੈਂ ਭੱਜ ਲੈਣਾ ਤੁਹਾਡੇ ਪੈਸੇ ਲੈ ਕੇ।
ਉਹੀ ਕਹਿੰਦਾ।
ਟ੍ਰਾਂਸਫਰ ਹੋਣਗੇ 24 ਘੰਟੇ ਬਾਅਦ ਗੂਗਲ ਪੇ ਚੱਲੂਗਾ। ਨਾ ਫੋਨ ਪੇ ਚੱਲ ਰਿਹਾ, ਨਾ ਗੂਗਲ ਪੇ ਚੱਲ ਰਿਹਾ।
ਉਹ ਪੇਮੈਂਟਾਂ ਨੇ।
ਦੰਦ ਨਹੀਂ ਆਏ ਤਾਂ ਹੁਣ ਅਮਨ ਕਹਿੰਦੀ ਮੇਰਾ ਦੰਦ ਹੀ ਨਿਕਲ ਲਿਆ। ਜੇ ਤੇਰੇ ਦੰਦ ਟੁੱਟ ਗਏ ਤੇ ਆਉਣੇ ਵੀ ਨਹੀਂ।
ਮੇਰਾ ਬੁਖਾਰ ਚੜਨ ਵਾਲੀ ਹਿੱਲ ਗਿਆ।
ਮੈਂ ਤੈਨੂੰ ਪਤਾ ਮੇਰੇ ਚੈਨਲ ਤੇ ਤੇਰੇ ਬਾਰੇ ਕਿੰਨੀ ਏਡੀ ਵੱਡੀ ਗੱਲ ਕਹੀ ਹੈ।
ਦੰਦ। ਕੀ ਗਈ?
ਤੈਨੂੰ ਮੈਂ ਦੱਸਿਆ ਨਹੀਂ, ਮੈਂ ਤੇ ਦਿਲ ਨਾ ਟੁੱਟ ਜੇ।
ਮੇਰਾ ਦਿਲ ਟੁੱਟਦਾ ਹੀ ਨਹੀਂ ਹੈਗਾ।
ਇੱਕ ਬੜੀ ਮਹਾਨ ਹਸਤੀ ਆਈ ਤੇ ਆ ਕੇ ਕਹਿੰਦੇ ਕਿ ਅਮਨ ਨੂੰ ਬੋਲਣ ਦੀ ਅਕਲ ਨਹੀਂ ਹੈਗੀ।
ਹੂੰ ਹੂੰ ਸਾਨੂੰ ਬੋਲਣ ਦੀ ਅਕਲ, ਤੁਹਾਨੂੰ ਲਿਖਣ ਦੀ ਅਕਲ ਨਹੀਂ।
ਕਹਿੰਦੇ ਕਿੱਦਾਂ ਬੋਲਦੀ ਇਹ, ਮੈਨੂੰ ਸਮਝ ਨਹੀਂ ਆਉਂਦੀ ਕਿੱਦਾਂ ਦਾ ਇਹਨਾਂ ਦਿਮਾਗ ਇਹਨਾਂ ਨੂੰ ਕੰਮ ਨਹੀਂ ਆਉਂਦਾ ਵੀ ਅਗਲਾ ਕੋਈ ਮਜ਼ਾਕ ਨਾਲ ਬੋਲਣ ਦਿਆ ਜਾਂ ਕੋਈ ਪਿਆਰ ਨਾਲ ਬੋਲਣ ਦਿਆ, ਕਿਵੇਂ ਬੋਲ ਰਿਹਾ।
ਇਹ ਉਹ ਲੋਕ ਨੇ ਵਿਚਾਰੇ ਜਿਹੜੇ ਮੈਂਟਲੀ ਅਪਸੈਟ ਨੇ ਵਿਚਾਰੇ।
ਇਹ ਅਸੀਂ ਸ਼ਾਇਦ ਅੱਗੇ ਵੀ ਬਹੁਤ ਵਾਰੀ ਇਹ ਚੀਜ਼ਾਂ ਹੀ ਕਹਿ ਚੁੱਕੇ ਹਾਂ ਨਾ ਆਪਣੀ ਵੀਡੀਓ ਦੇ ਵਿੱਚ।
ਹਾਂ। ਹਾਂ। ਸਾਨੂੰ ਪਤਾ ਜਿਹੜੇ ਸਾਨੂੰ ਚਾਹੁੰਦੇ ਨੇ।
ਉਹਨਾਂ ਨੂੰ ਪਤਾ ਸਾਰਾ ਸਾਡੇ ਬਾਰੇ।
ਜਿਹੜੇ ਸਾਨੂੰ ਚਾਹੁੰਦੇ ਨੇ ਨਾ, ਉਹਨਾਂ ਦੇ ਸਿਰਫ ਫੋਨ ਕਾਲ ਆਉਂਦੇ ਨੇ, ਮੈਸੇਜ ਆਉਂਦੇ, ਤੇ ਉਹ ਸਾਡੇ ਨਾਲ ਵੀ ਕਿਤੇ ਉਹਨਾਂ ਦੀ ਹਾਈ ਐਜੂਕੇਸ਼ਨ ਹੋਈ ਹੁੰਦੀ ਹੁੰਦੀ, ਇਹ ਤੱਕ ਕਿ ਡਾਕਟਰ ਹੋ ਗਏ, ਵਕੀਲ ਹੋ ਗਏ। ਮੈਂ ਦੱਸ ਨਹੀਂ ਸਕਦੀ ਵੀ ਕਿਹੜੇ ਕਿਹੜੇ ਅਹੁਦਿਆਂ ਤੇ ਉਹ ਜੌਬ ਕਰ ਰਹੇ ਨੇ ਇਸ ਟਾਈਮ, ਜਿਨ੍ਹਾਂ ਦੇ ਸਾਨੂੰ ਕਾਲ ਆਉਂਦੀਆਂ, ਜਿਹੜੀਆਂ ਉਹ ਭੈਣਾਂ ਦੀਆਂ, ਤੇ ਉਹ ਸਾਡੇ ਨਾਲ ਗੱਲਾਂ ਕਰਦੇ, ਉਹ ਕਹਿੰਦੇ ਵੀ ਸਾਨੂੰ ਇੰਨੀ ਵਧੀਆ ਤੁਹਾਡੀ ਰੀਅਲ ਲਾਈਫ ਲੱਗਦੀ ਨਾ ਵੀ ਤੁਹਾਡੇ ਘਰ ਦੇ ਵਿੱਚ ਸਵਰਗ ਹੈ ਸਵਰਗ, ਵੀ ਤੁਸੀਂ ਸਵਰਗ 'ਚ ਬੈਠੇ ਹੋ ਅਮਨ। ਹੁਣ ਕੱਲ ਜਿਵੇਂ ਗੱਲ ਹੋ ਰਹੀ ਸੀ ਵੀ ਆਪਾਂ ਨੂੰ Sponsorship ਮਿਲ ਰਹੀ ਕੈਨੇਡਾ ਤੋਂ ਤੇ ਆਪਾਂ ਮਨਾ ਕਰਤਾ ਹਨਾ। ਤੇ ਅੱਜ ਦੁਪਹਿਰੇ ਮੈਨੂੰ ਇੱਕ ਦੀਦੀ ਦਾ ਮੈਸੇਜ ਆਇਆ, ਕਹਿੰਦੇ ਅਮਨ ਤੁਸੀਂ ਸਵਰਗ ਨੂੰ ਛੱਡਣਾ ਚਾਹੁੰਦੇ ਹੋ?
ਅੱਛਾ।
ਕਿ ਤੁਸੀਂ ਸਵਰਗ 'ਚ ਬੈਠੇ ਹੋ ਅਮਨ, ਆਪਣੇ ਘਰੇ ਬੈਠੇ ਪਰਿਵਾਰ ਨਾਲ। ਅਸੀਂ ਬਹੁਤ ਵਲੌਗ ਦੇਖਦੇ ਹਾਂ ਹੋਰ ਵੀ, ਵੀ ਇਦਾਂ ਦਾ ਪਰਿਵਾਰ ਅਸੀਂ ਕਿਤੇ ਨਹੀਂ ਵੇਖਿਆ ਹੈਗਾ, ਤੇ ਇੰਨੀ ਸਿੰਪਲ ਸਿਟੀ ਤੁਹਾਡੇ ਪਰਿਵਾਰ ਦੇ ਵਿੱਚ। ਵੀ ਇਹ ਨਹੀਂ ਹੈਗਾ ਵੀ ਕੈਮਰੇ ਪਿੱਛੇ ਹੀ ਕੁਝ ਹੋਰ ਆ ਤੇ ਕੈਮਰੇ ਦੇ ਸਾਹਮਣੇ ਕੁਝ ਹੋਰ ਆ, ਠੀਕ ਹੈ ਨਾ।
ਵੈਸੇ ਤਾਂ ਇੱਕ ਚੀਜ਼ ਨੋਟ ਕੀਤੀ, ਸਾਰਿਆਂ ਨੇ ਤੁਸੀਂ ਵੀਡੀਓ ਪਾਈ ਤੇ ਸਾਰਿਆਂ ਨੇ ਕਮੈਂਟ ਕੀਤੇ ਹਨਾ, ਤੇ ਆਪਾਂ ਨੇ ਇਹ ਚੀਜ਼ ਤਾਂ ਸੋਚੀ ਨਹੀਂ ਕਿ ਯਾਰ ਕਿ ਆਪਣਾ ਤੇ ਨਵਾਂ ਕੰਮ ਹੈ ਵੀ ਅਸੀਂ ਉੱਥੇ ਜਾਵਾਂਗੇ, ਇੱਥੇ ਪਿੱਛੇ ਕੌਣ ਸਾਂਭੂਗਾ ਜਾਂ ਕਿੱਦਾਂ ਆਪਾਂ ਇੱਥੇ ਹੈਂਡਲ ਕਰਾਂਗੇ, ਵੀ ਉੱਥੇ ਜਾਵਾਂਗੇ ਇੱਧਰੋਂ ਵੀ ਬੰਦ ਹੋਊਗਾ।
ਹੂੰ। ਹਾਂ। ਹਾਂ। ਦੀਦੀ ਨੇ ਹੈਗੇ ਜਿਹੜੇ ਆਹ ਦੂਸਰੇ ਦੀਦੀ ਆਪਣੇ ਕਮਲਜੀਤ ਦੀਦੀ ਨਹੀਂ ਹੈਗੇ USA ਵਾਲੇ?
ਹਾਂ।
ਉਹਨਾਂ ਨੇ ਵੀ ਕਹਿੰਦੇ ਤੇਰੇ ਭਾਜੀ ਕਹਿੰਦੇ ਵੀ ਅਮਨ ਹੋਰਾਂ ਨੂੰ ਕਹੋ ਤੁਹਾਡਾ ਨਵਾਂ ਕੰਮ ਉਰੇ ਸੈਟਲ ਕਰੋ, ਵਧੀਆ ਤੁਸੀਂ ਆਪਣਾ ਰਹਿ ਰਹੇ ਹੋ, ਵੀ ਤੁਹਾਡਾ ਲਾਈਫ ਸਟਾਈਲ ਬੜਾ ਵਧੀਆ, ਤੁਸੀਂ ਨਾ ਇੱਥੋਂ ਪੈਰ ਪੱਟ ਲਿਓ।
ਹਾਂ।
ਹੈ ਤੇ ਰਾਤ ਸਵਰਨਜੀਤ ਦੀਦੀ ਦਾ ਫੋਨ ਆਇਆ, ਉਹ ਕਹਿੰਦੇ ਤੈਨੂੰ ਕੈਨੇਡਾ ਜਾਣ ਨਹੀਂ ਦੇਣਾ, ਮੈਂ ਤੈਨੂੰ ਅਮਰੀਕਾ। ਫਿਰ ਸਵੇਰੇ ਰਾਤ ਜਸਵੀਰ ਦੀਦੀ ਦਾ ਫੋਨ ਆਇਆ ਜਰਮਨੀ ਦਾ, ਉਹ ਕਹਿੰਦੇ ਅਮਨ ਤੈਨੂੰ ਮੈਂ ਬੁਲਾਉਣਾ। ਮੈਂ ਕਿਹਾ ਜੇ ਮੈਂ ਕੱਲੀ ਤੇ ਮਲਾਜੇਦਾਰ ਵਾਲੇ।
ਬਸ ਤੈਨੂੰ ਉਹਨਾਂ ਬੁਲਾ ਲੈਣਾ, ਮੈਨੂੰ ਰਾਜਾ ਕਹਿੰਦਾ ਤੈਨੂੰ ਆਪਣੇ ਮੈਂ ਬਰਥਡੇ ਤੇ ਇਨਵਾਈਟ ਕਰ ਲੈਣਾ, ਸਾਡੀ ਤਿਆਰੀ ਸਾਰਿਆਂ ਦੀ।
ਮੇਰੀ ਤਾਂ ਗੱਲ, ਦੀਦੀ ਕਹਿੰਦੀ ਲੈ ਮੈਂ ਘੱਲਦੀ ਤੈਨੂੰ ਰਾਹਦਾਰੀ ਇੱਥੋਂ ਅਮਰੀਕਾ ਦੀ। ਰਾਤ ਜਰਮਨੀ ਵਾਲੀ ਦੀਦੀ ਕਹਿੰਦੀ ਮੈਂ ਇੱਥੇ ਇੰਡੀਆ ਆ ਰਹੀ, ਮੈਂ ਪਹਿਲਾਂ ਤੇਰੇ ਪਾਸਪੋਰਟ ਲਾਉਣੇ ਆਉਂਦੇ। ਦੱਸੋ ਹੈ। ਤੇ ਜਿੰਨਾ ਚਿਰ ਮੈਂ ਪ੍ਰਧਾਨ ਸਾਹਿਬ ਨੂੰ ਨਾਲ ਲੈ ਕੇ ਨਹੀਂ ਜਾਂਦੀ, ਮੈਂ ਕਿਤੇ ਨਹੀਂ ਜਾਣਾ ਹੈਗਾ। ਉਹ ਕਹਿੰਦਾ ਜਿੱਥੇ ਚੱਲੂੰਗਾ ਚੱਲੇਂਗੀ, ਚੱਲੇਗੀ ਨਾਲ ਤੇਰੇ ਕਿੱਦਾਂ?
ਹੂੰ।
ਪ੍ਰਧਾਨ ਤੂੰ ਹੀ ਗਾਣਾ ਗਾ, ਕਹਿ ਜਿੱਥੇ ਚੱਲੇਗੀ ਚੱਲੂੰਗਾ ਨਾਲ ਤੇਰੇ।
ਪ੍ਰਧਾਨ ਸਾਹਿਬ ਕੀ ਕਹਿਣਾ ਚਾਹੋਗੇ?
ਹਾਂ, ਟਿਕਟਾਂ ਦੋ ਲੈ ਕੇ।
ਹਾਂ, ਪ੍ਰਧਾਨ ਸਾਹਿਬ ਦੀ ਵੀ ਟਿਕਟ ਕਰਾਉਣੀ ਪੈਣੀ।
ਮੈਂ ਵੀ ਆ ਗਈ ਵਿੱਚ।
ਹਾਂ, ਉਹ ਸਾਡਾ ਮੁੰਡਾ ਵੀ ਰਹਿ ਗਿਆ।
ਨਹੀਂ ਫਿਰ ਫਿਰ ਤਾਂ ਹੁਣ ਫਿਰ ਅਮਰੀਕਾ ਹੀ ਚੱਲਾਂਗੇ ਸਾਰੇ। ਉਹਨਾਂ ਨੂੰ ਦੀਦੀ ਨੂੰ ਕਹਿ, ਕਵਲ ਦੀਦੀ ਨੂੰ ਕਿ ਅਮਰੀਕਾ ਬੁਲਾਓ, ਉੱਥੇ ਹੀ ਚੱਲਾਂਗੇ ਸਾਰਾ ਪਰਿਵਾਰ।
ਹੋਰ ਹੋਰ ਹਾਂ, ਦੀਦੀ ਨੇ ਸੂਟਾਂ ਦਾ ਆਰਡਰ ਦਿੱਤਾ ਵਿਚਾਰੀ ਨੇ। ਦੀਦੀ ਨੇ ਮੈਨੂੰ ਲੱਗਦਾ ਵੀ ਹੋ ਗਏ ਮਹੀਨਾ 2 ਮਹੀਨੇ ਹੋ ਗਏ ਸੂਟ ਭੇਜੇ, ਤੁਹਾਡੇ ਫੋਨ ਤੇ ਹੀ ਭੇਜੇ, ਗਗਨ ਦੇ ਫੋਨ ਤੇ ਭੇਜੇ, ਮੇਰੇ ਤੇ ਹੀ ਭੇਜੇ।
ਆਇਆ ਹੈ ਮੈਨੂੰ ਕੱਲ ਉਹਨਾਂ ਦਾ ਫੋਨ,
ਹੂੰ।
ਸਵਰਨਜੀਤ ਦੀਦੀ ਦਾ ਸੂਟ
ਮੇਰਾ ਨੰਬਰ ਹੈ ਨਹੀਂ ਉਹਨਾਂ ਕੋਲ।
ਕਵਲਦੀਪ ਦੀਦੀ ਦਾ ਮੈਨੂੰ ਫੋਨ ਆਇਆ ਸੀ ਰਾਤੀ, ਮੈਂ ਤੇਰੇ 'ਚ ਹੀ ਰਾਤੀ ਉਲਝੀ ਰਹੀ, ਮੈਂ ਕਿਸੇ ਦਾ ਫੋਨ ਨਹੀਂ ਚੁੱਕਿਆ ਕੱਲ।
ਇੰਸਟਾਗ੍ਰਾਮ ਤੇ। ਸਵਰਨਜੀਤ ਦੀਦੀ, ਸਵਰਨਜੀਤ ਦੀਦੀ ਦਾ ਉਹ ਵਿਚਾਰਾ ਅੱਜ ਸੂਟ ਫਾਈਨਲ ਹੋਏ ਤੇ ਮੈਂ ਕਿਹਾ ਮੈਂ ਤਾਂ ਜ਼ਿਆਦਾ ਤਾਂ ਨਹੀਂ ਤੰਗ ਕੀਤਾ ਤੁਹਾਨੂੰ ਵੀ ਤੁਸੀਂ ਕਹੋਗੇ ਵੀ ਲੈ ਤਾਂ ਪਿੱਛੇ ਪੈ ਗਈ, ਮੇਰੇ ਤੋਂ ਸੂਟ ਬਣਾਓ, ਮੇਰੇ ਤੋਂ ਸੂਟ ਬਣਾਓ ਜੀ।
ਆਹੋ, ਸਵਰਨਜੀਤ ਦੀਦੀ। ਉਹ ਸੱਚ ਇੱਕ ਹੋਰ ਮੇਰੀ ਗੱਲ ਸੁਣ, ਅੱਜ ਉਹ ਜਾ ਕੇ ਆਏ ਸੀਗੇ ਉੱਥੇ ਜਿੱਥੇ ਆਪਾਂ ਲਾਸਟ ਟਾਈਮ ਕੀਤਾ ਸੀਗਾ ਤੀਆਂ ਦਾ ਫੰਕਸ਼ਨ, ਤੇ ਹੁਣ ਮੈਂ ਆਪਣੇ ਤਿੰਨਾਂ ਦੀ ਕਨਫਰਮੇਸ਼ਨ ਭੇਜਤੀ ਵੀ ਅਸੀਂ ਤਾਂ ਤਿੰਨੋਂ ਸਿਸਟਰ ਹੀ ਆਵਾਂਗੀਆਂ ਤੇ ਸੂਟਾਂ ਦੀ ਸਾਡੀ ਤਿਆਰੀ ਨਹੀਂ, ਅਸੀਂ ਪਾ ਕੇ ਕੀ ਜਾਣਾ, ਨਿੱਕਰਾਂ ਬਣਾਉਣਾ।
ਹੂੰ ਹਾਂ, ਹਜੇ ਦੀ ਦੂਜੀ ਕਹਿੰਦੀ, ਜਰਮਨੀ ਵਾਲੀ ਦੀਦੀ ਕਹਿੰਦੀ ਹੈ, ਜਿਹੜੇ ਦੀਦੀ ਦੇ ਸੂਟਾਂ ਦਾ ਆਰਡਰ ਚੱਲ ਰਿਹਾ, ਉਹ ਕਹਿੰਦੀ ਮੇਰਾ ਸੂਟ ਬਣਾ ਕੇ ਪਾ ਕੇ ਜਾਓ, ਤੇ ਮੈਂ ਲੰਬਾਈ ਮਿਣੀ, ਉਹ ਤੇ ਮੇਰੇ ਗਿੱਟਿਆਂ 'ਚ ਵੱਜਣ ਦਿਆ।
ਹੂੰ। ਉਹ ਫਿਰ ਮੈਂ ਪਾ ਲਾਂਗੀ।
ਹੋਰ ਉਹ ਕਹਿੰਦੇ ਤੁਸੀਂ ਇੱਕ ਜਣਾ ਦੀਦੀ ਜ਼ਰੂਰ ਮੇਰਾ ਸੂਟ ਸਿਲਾਈ ਕਰਵਾ ਕੇ ਨਾ, ਹਰਾ ਸੂਟ ਹੈ।
ਨਹੀਂ, ਦੀਦੀ ਨੂੰ ਕਿਹਾ ਫਿਰ ਏਦਾਂ ਹੁੰਦਾ ਕਿ ਨਹੀਂ ਯਾਰ।
ਉਹੀ ਤਾਂ ਗੱਲ ਹੈ। ਉਹ ਕਹਿੰਦੇ ਜੇ ਤੁਸੀਂ ਮੈਨੂੰ ਪਿਆਰ ਕਰਦੇ ਹੋ ਨਾ ਤੇ ਮੇਰਾ ਸੂਟ ਪਾ ਕੇ ਜਾਓ।
ਹੂੰ। ਫਿਰ ਅਸੀਂ ਤੁਹਾਨੂੰ ਭੇਜਣਾ ਹੀ ਨਹੀਂ ਹੈਗਾ, ਤੁਹਾਨੂੰ ਉਹਦੇ ਨਾਲ ਦਾ ਹੋਰ ਬਣਾ ਕੇ ਭੇਜ ਦਾਂਗੇ ਕਿ।
ਨਹੀਂ ਨਹੀਂ, ਮੈਂ ਕਿਹਾ ਪਿਆਰ ਕਰਿਆ ਪਰ ਜਲੂਸ ਥੋੜੀ ਕਢਾਉਣਾ ਤੇ ਮੇਰੇ ਗਿੱਟਿਆਂ 'ਚ ਵੱਜਣ ਦਿਆ।
ਹਾਂ।
ਮੈਂ ਕਿਹਾ ਸੱਚੀ ਡਿਸਾਈਡ ਕਰ ਲਓ ਯਾਰ, ਸੂਟ ਕਦੋਂ ਬਣਾਉਣੇ, ਸਿਲਾਈ ਵੀ ਹੋਣੇ ਨੇ।
ਹੋਰ ਕੀ ਯਾਰ, ਮੈਨੂੰ ਤੇ ਟੈਨਸ਼ਨ ਪੈ ਗਈ ਆ। ਦੇਖ ਲੈ ਤੇਰੇ ਸਾਹਮਣੇ WhatsApp ਤੇ ਮੈਸੇਜ ਆਏ ਹੋਏ ਨੇ ਕਿ ਫਾਈਨਲ ਕਰੋ, ਤੇ ਮੈਨੂੰ ਕਹਿੰਦੇ ਤੁਹਾਡੇ ਮੈਡਮ ਸਿਸਟਰ ਆਉਣਗੇ ਨਾ ਇਸ ਵਾਰ?
ਹਾਂ, ਹੋਰ
ਮੈਂ ਕਿਹਾ ਹਾਂ ਹਾਂ, ਅਸੀਂ ਤਾਂ ਤਿੰਨੇ ਜਾਣੇ ਆ। ਮੈਂ ਕਿਹਾ ਸਾਡਾ ਤਾਂ ਲਿਖ ਲਓ।
ਭਾਈ ਦਾ ਸਲਵਾਰ ਨਾਲ ਪਾ ਕੇ ਨੇ ਟੰਗੀ ਪਈ ਹੈ।
ਤੈਨੂੰ ਪਤਾ ਇਸ ਵਾਰ ਉਹ ਕਹਿੰਦੇ ਰਾਇਲ ਸਪਾਈਸ ਵਾਲੇ ਕਹਿੰਦੇ ਇਸ ਵਾਰ ਤਾਂ ਇੰਨਾ ਉਹ ਜ਼ਿਆਦਾ ਹੈ, ਬੁਕਿੰਗ ਹੀ ਬਹੁਤ ਹੈ ਇਸ ਵਾਰ ਤਾਂ।
ਅੱਛਾ ਜੀ।
ਹੂੰ।
ਲੋ ਵੀ ਹੋਰ ਵੀ ਜਿੰਨੇ ਜਿੰਨੇ ਇਨਵਾਈਟ ਕਰਨਾ ਸਾਨੂੰ ਕਰ ਸਕਦੇ ਆ, ਖਾਸ ਕਰਕੇ ਨੇੜੇ ਤੇੜੇ ਲੋਕਲ ਹੀ ਆਪਣੇ ਸੁਨਾਮ ਸੰਗਰੂਰ ਵਾਲੇ।
ਅੱਛਾ। ਹਾਂ, ਪਰ ਅਸੀਂ ਤਾਂ ਸੰਡੇ ਦੇਖ ਕੇ ਰੱਖ ਰਹੇ ਆ ਨਾ ਵੀ ਸੰਡੇ ਨੂੰ ਚੱਲਾਂਗੇ।
ਇਹ ਕੀ ਹੈ?
ਇਹ ਭਾਜੀ ਅਮਨ ਨੂੰ ਫੜਾ ਰਹੇ ਨੇ ਚੈੱਕ ਵੀ ਲੈ ਜੇ ਤੂੰ ਅਮਰੀਕਾ ਜਾਣਾ ਤੇ ਤਿਆਰੀ ਕਰ ਲੈ ਹੁਣੇ।
ਇਹ ਅੱਛਾ, ਮੇਰੇ ਕੋਲ ਪਲਾਜ਼ੋ ਵਾਲਾ ਕੱਪੜਾ ਚੱਕ ਕੇ ਲਿਆਉਣਾ ਤਾਂ ਲੱਲਰ ਲਾਤੇ ਨੇ।
ਜਾਣਾ ਤੂੰ ਅੱਜ ਸੁਨਾਮ?
ਜਾਣਾ ਮੈਂ ਟੇਲਰਾਂ ਕੋਲ ਚੱਕਣਾ
ਅੜੀਏ ਸੂਟਾਂ ਦਾ ਦੇਖ ਲਓ ਅਮਨ, ਫਿਰ ਕੀ ਕਰਨਾ, ਮਜ਼ਾਕ ਨਹੀਂ, ਫਿਰ ਉਹੀ ਗੱਲ ਟਾਈਮ ਤੇ ਭੱਜਦੀਆਂ ਫਿਰਾਂਗੀਆਂ।
ਯਾਰ, ਰਸ਼ ਬੜਾ ਹੋ ਚੱਲਿਆ ਕੰਮ ਦਾ, ਆਪਣਾ ਟਾਈਮ ਹੀ ਨਹੀਂ ਰਹਿ ਰਿਹਾ ਹੈਗਾ ਸਿਲਾਈ ਕਰਨੇ।
ਹਾਂ, ਫੇਰ ਕਦੋਂ ਸਾਡੇ ਸੂਟ ਹੀ ਨਹੀਂ ਬੰਨੇ ਹੈਗੇ ਫਿਰ।
ਅੱਜ ਮੈਂ ਤਿੰਨ ਟੇਲਰਾਂ ਨੂੰ ਦੇ ਕੇ ਆਈ ਹਾਂ ਕੱਪੜੇ।
ਮੈਂ ਤੇ ਮੇਰੀ ਗੱਲ ਸੁਣ, ਮੇਰਾ ਪਤਾ ਕੀ ਜੀ ਕਰ ਰਿਹਾ, ਮੈਂ ਮਹਿਰੂਨ ਮਹਿਰੂਨ ਜਿਹਾ ਕਲਰ ਨਹੀਂ ਹੁੰਦਾ, ਉਸ ਕਲਰ ਦਾ ਸੂਟ ਲੈਣ ਦਾ ਜੀ ਕਰ ਰਿਹਾ ਮੇਰਾ।
ਹੂੰ ਮੈਨੂੰ ਖਿਲਵਾ ਖਿਲਵਾ ਜਿਹਾ ਹੋਵੇ।
ਹਾਂ, ਖਿਲਮਾ ਮਹਿਰੂਨ ਹੀ ਕਹਿ ਰਹੀ ਹਾਂ, ਕਿਉਂਕਿ ਡਾਰਕ ਜਿਹਾ ਹੀ ਸੋਹਣਾ ਲੱਗੂਗਾ।
ਹੋਰ ਜਾਂ ਤਾਂ ਡਾਰਕ ਕਲਰ ਕਲਰ ਡਿਸਾਈਡ ਕਰਕੇ ਆਈਏ, ਦੁਕਾਨ ਤੇ ਜਾ ਕੇ ਕਲਰ ਲੈ ਲਈ, ਡਾਈ ਕੀਤੇ ਕਰਾਈ।
ਹਾਂ, ਤੇ ਪਰਾਂਦੇ ਪਰੁੰਦੇ ਤੇ ਆਪਾਂ ਨੇ ਪਾਣੇ, ਪਰਾਂਦਿਆਂ ਤੋਂ ਬਿਨਾਂ ਤੇ ਤੀਆਂ ਦਾ ਫੰਕਸ਼ਨ ਅਧੂਰਾ ਲੱਗਦਾ ਹੈ।
ਨਵੇਂ ਕੱਪੜੇ ਬਹੁਤ ਆਏ, ਕਲਰ ਹੀ ਲੈਣਾ।
ਤੇ ਫਤਿਹ ਸਿੰਘ ਹੋਰਾਂ ਨੂੰ ਤੇ ਅਸੀਂ ਲੈ ਕੇ ਨਹੀਂ ਜਾਣਾ, ਟੈਨਸ਼ਨ ਫਰੀ ਜਾਣਾ ਕੱਲਿਆਂ ਨੇ।
ਮੰਮਾ
ਨਹੀਂ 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 ਮੰਮੀ ਲੈ।
ਤੁਸੀਂ ਕੀ ਕਰਨਾ ਤੀਆਂ ਤੇ? ਤੁਸੀਂ ਗਿੱਧਾ ਪਾਉਣਾ ਜਾ ਕੇ?
ਨਾ।
ਹੈ ਫਤਿਹ?
ਨਾ।
ਦੱਸੋ, ਗਿੱਧਾ ਪਾਉਣਾ?
ਵੈਸੇ ਹੀ ਫਿਰਨਾ।
ਵੈਸੇ ਫਿਰਨਾ? ਤੁਹਾਡਾ ਉੱਥੇ ਕੋਈ ਕੰਮ ਨਹੀਂ ਹੈਗਾ।
ਹੈਗਾ।
ਨਹੀਂ। ਹਾਂਜੀ, ਕੌਫੀ ਬਣਾ ਦੇਣੀ ਆ। ਫਤਿਹ ਨੇ ਨਾ ਇੰਨੀ ਮਿਹਨਤ ਦੇ ਨਾਲ ਵਿਚਾਰੇ ਨੇ ਨਾਰੀਅਲ ਦਾ ਕਿਤੇ ਭੰਨ ਭਨਈਆ ਕਰਕੇ ਵਿਚਾਰੇ ਨੂੰ ਮਸਾਂ ਖੋਲ੍ਹਿਆ ਤੇ ਉਹਦੇ ਚੋਂ ਕੱਖ ਵੀ ਨਹੀਂ ਨਿਕਲਿਆ ਹੈਗਾ ਪਾਣੀ, ਜਮਾਂ ਦੋ ਘੁੱਟ ਪਾਣੀ ਨਿਕਲਿਆ। ਤੇ ਮੈਂ ਇੱਧਰ ਚਾਹ ਧਰੀ ਆ, ਹੁਣ ਮੈਂ ਇਹਨਾਂ ਨੂੰ ਕੌਫੀ ਬਣਾ ਕੇ ਦਿੰਨੀ ਆ ਨਾਲ। ਤੇ ਮੈਨੂੰ ਆ ਗਿਆ ਸੀਗਾ ਰਾਜੇ ਦਾ ਫੋਨ, ਹੁਣ ਅਮਨ ਕਰ ਰਹੀ ਆ ਉਹਦੇ ਨਾਲ ਗੱਲ। ਹਾਂ, ਸਿਮਰਨ ਦੀਆਂ ਸ਼ਾਇਦ ਛੁੱਟੀਆਂ ਨੇ ਤੇ ਸਿੰਮੂ ਜਾਊਗੀ ਆਪਣੇ ਮਾਮੂ ਨੂੰ ਮਿਲਣ। ਤੇ ਰਾਜੇ ਨੇ ਜਦ ਦੱਸਿਆ ਨਾ ਕਿ ਸਿਮਰਨ ਨੇ ਆਉਣਾ ਮੇਰੇ ਕੋਲੇ, ਮੈਨੂੰ ਬੜਾ ਵਧੀਆ ਜਿਹਾ ਲੱਗਿਆ ਹੈ ਨਾ ਵੀ ਚੱਲ ਆਪਣੇ ਮਾਮੂ ਕੋਲੇ ਜਾਊਗੀ, ਥੋੜ੍ਹੇ ਦਿਨ ਘੁੰਮਣ ਫਿਰਨਗੇ ਆਪਣਾ ਦੋਨੇ ਜਾਣੇ, ਉਹਦਾ ਵੀ ਦਿਲ ਲੱਗ ਜੂਗਾ। ਤੇ ਉਹਨੂੰ ਥੋੜ੍ਹੇ ਦਿਨ ਛੁੱਟੀਆਂ ਨੇ ਤੇ ਚਲੋ ਛੁੱਟੀਆਂ 'ਚ ਥੋੜ੍ਹੀ ਜਿਹੀ ਚਲੋ ਦੋਨੇ ਜਾਣੇ ਮਿਲ ਲੈਣਗੇ, ਇਕੱਠੇ ਹੋ ਜਾਣਗੇ। ਰਾਜਾ ਕਹਿ ਰਿਹਾ ਸੀਗਾ ਬਸ, ਕਹਿੰਦਾ ਉਹਨੇ ਆ ਜਾਣਾ ਥੋੜ੍ਹੇ ਦਿਨਾਂ ਤੱਕ, ਫਿਰ ਅਸੀਂ ਜਾਵਾਂਗੇ ਘੁੰਮਣ ਫਿਰਨ। ਇੱਧਰ ਆਪਾਂ ਨੇ ਫਤਿਹ ਹੋਰਾਂ ਦੀ ਕੌਫੀ ਦੀ ਕਰ ਲਈ ਤਿਆਰੀ। ਤੇ ਇੱਧਰ ਮੇਰੀ ਚਾਹ ਵੀ ਉਬਲ ਚੱਲੀ ਆ ਤੇ ਅਮਨ ਬੈਠੀ ਆ ਬੁਟੀਕ 'ਤੇ ਆਪਣਾ ਕੰਮ ਕਰ ਰਹੀ ਆ। ਤੀਆਂ ਲਈ ਕੋਈ ਸੂਟ ਹੈ ਨਹੀਂ ਤੇ ਅਮਨ ਦੇ ਹੱਥ ਪਰ ਸੂਟ ਹੀ ਸੂਟ, ਸੂਟ ਹੀ ਸੂਟ। ਤੇ ਮੈਂ ਕਹਿ ਰਹੀ ਹਾਂ, ਮੈਂ ਰਾਜੇ ਨੂੰ ਮੈਂ ਕਿਹਾ ਵੀ ਉੱਥੋਂ ਏਅਰਪੋਰਟ ਤੇ ਕੋਲ ਲੈ ਕੇ ਜਾਈਂ, ਬੁੱਕੇ ਵਗੈਰਾ ਲੈ ਕੇ ਜਾਈਂ ਸਿੰਮੂ ਨੂੰ ਲੈਣ।
ਸਿੰਮੂ ਆ ਰਹੀ ਰਾਜੇ ਕੋਲ?
ਹਾਂ।
ਅੱਛਾ।
ਹੋਰ ਮੈਨੂੰ ਬੜੀ ਖੁਸ਼ੀ ਜਿਹੀ ਹੋ ਰਹੀ ਹੈ, ਸਿੰਮੂ ਰਾਜੇ ਕੋਲ ਚੱਲੀ ਤੇ ਚਾਅ ਮੈਨੂੰ ਜਿਹਾ ਚੜ੍ਹਨ।
ਰਾਜੇ ਫਿਰ ਤਾਂ ਵਧੀਆ ਤਰੀਕੇ ਨਾਲ ਕਰੀ ਪੁੱਤ।
ਹੋਰ ਮੈਂ ਕਿਹਾ ਚੱਲ ਦੋਨੇ ਆਪਣਾ ਇੰਜੋਏ ਕਰਿਓ, ਘੁੰਮਿਓ ਫਿਰਿਓ। ਫਤਿਹ ਫਤਿਹ ਅਮਨ ਨੂੰ ਚਕਮਾ ਦੇ ਕੇ ਭੱਜ ਲਿਆ।
ਲੋਕਾਂ ਦੇ ਕੰਮ ਕਰਨੇ ਆ। ਚਕਮਾ ਜਦੋਂ ਮੈਂ ਦਿੱਤਾ ਨਾ, ਦੰਦ ਨਿਕਲ ਜਾਂਦੇ ਜਿਹੜੇ ਆਉਂਦੇ ਮਾੜੇ ਮੋਟੇ।
ਤੂੰ ਉਹਦੇ ਨਾਲ ਅੜੀਏ ਐਡਾ ਧੋਖਾ ਕੀਤਾ, ਜੇ ਤੇਰੇ ਕੋਲ ਲੈ ਕੇ ਆ ਹੀ ਗਿਆ ਨਾਰੀਅਲ ਤੇ ਤੂੰ ਸਾਰਾ ਹੀ ਕਰ ਗਈ ਪੀ ਗਈ।
ਨਹੀਂ ਨਹੀਂ, ਉਹ ਤਾਂ ਕਹਿੰਦਾ ਕਹਿੰਦਾ ਲਓ ਪੀ ਲਓ ਤੁਸੀਂ, ਬਿਮਾਰ ਤੇ ਮੈਂ ਵਾਂ।
ਅੱਛਾ।
ਹਾਂ, ਤੇ ਪਾਣੀ ਉਹ ਪੀ ਗਿਆ ਸਾਰਾ।
ਫੇਰ ਹੁਣ ਤਾਕਤ ਆ ਗਈ ਤੇਰੇ 'ਚ। ਤੇ ਇੱਧਰ ਰਾਜੇ ਨੂੰ
ਬਸ ਆਉਣ ਹੀ ਵਾਲਾ, ਤਿਆਰ ਹੀ ਹੈ ਕੰਮ ਉਹਦਾ, ਕੁੜਤੇ ਬਣਨ ਲੱਗ ਰਹੇ ਨੇ।
ਫਾਇਦਾ ਹੋ ਗਿਆ, ਜਿਹੜੇ ਬਰੈਂਪਟਨ ਕਨੀ ਪਾਰਸਲ ਜਾਂਦੇ ਨੇ ਨਾ ਵਿੱਚ ਰਾਜੇ ਦਾ ਸਮਾਨ ਵੀ ਫਿਰ ਅਸੀਂ ਭੇਜ ਦਿੰਦੇ ਆ।
ਟਾਈਮ ਤੱਕ ਉਹ ਤਾਂ ਦੀਦੀ ਤਾਂ ਕਹਿੰਦੀ ਵੀ 5-7 ਦਿਨਾਂ ਚ ਘੱਲ ਦੇ, ਪਰ 8-10 ਦਿਨ ਤਾਂ ਲਾ ਹੀ ਦੇਣੇ ਮੈਂ।
ਆਹ ਦੇਖ ਲਓ, ਆਹ ਦੇਖ ਲਓ ਸਾਹਮਣੇ ਸੱਚਾਈ ਅਮਨ ਦੀ।
ਉਹ ਇੰਨੇ ਤਾਂ ਲੱਗ ਹੀ ਜਾਂਦੇ ਨੇ, ਹੁਣ ਕੀ ਕਰੀਏ।
ਹਾਂ ਨਹੀਂ, ਫਿਰ ਇੰਨਾ ਕੁ ਟਾਈਮ ਤੇ ਅੱਗੇ ਪਿੱਛੇ ਹੋ ਹੀ ਜਾਂਦਾ ਯਾਰ।
ਹੋਰ।
ਚਾਹ ਪੀਣੀ ਹੈ?
ਮੈਂ ਨੀ ਪੀਣੀ ਚਾਹ। ਸਿੰਮੂ ਨੇ ਕਿੱਦਣ ਆਉਣਾ ਹੈ?
ਸਿੰਮੂ ਨੇ ਆਉਣਾ 17 ਨੂੰ। ਨਾ।
ਨਹੀਂ, 17 ਤੱਕ।
ਅੱਜ 11, 12, 13, 14, 15, 16, ਨਾ।
ਹੋ ਸਕਦਾ ਹੈ ਵੀ 17 ਤੱਕ ਹੋ ਜਾਏ ਕੋਰੀਅਰ।
17 ਤੱਕ ਕੋਰੀਅਰ ਹੋਏਗਾ ਨਾ, ਪਹੁੰਚਣਾ ਚਾਹੀਦਾ ਅਮਨ 17 ਤੱਕ।
ਆ ਤੇ ਤੂੰ ਜੁੱਤੀ ਪਾ ਕੇ ਤੇ ਸਿੰਮੂ ਨੂੰ ਦਿਖਾਉਣੀ ਹੈ।
ਲੈ ਅੜੀਏ, ਘੁੰਮਣ ਫਿਰਨ ਜੀ ਜਾਣਾ ਉਹਨਾਂ ਨੇ। ਹੋਰ।
ਚੱਲ ਕੋਈ ਨਾ, ਤੂੰ ਡਿਸਾਈਡ ਕਰ ਲੈ ਕਿੱਦਾਂ ਦੀ ਲੈਣੀ ਹੈ। ਦੀ ਦੇ ਕੁੜਤੇ ਬਣ ਰਹੇ ਨੇ, ਕੁੜਤਿਆਂ ਨੂੰ ਮੈਂ ਕਿਹਾ ਹੋਇਆ ਬਸ ਉਹਨੂੰ ਟੇਲਰ ਨੂੰ ਕਹਿਣਾ ਵੀ ਅੱਜ ਕੱਲ੍ਹ ਬਣਾ ਦੇ।
ਉਧਰੋਂ ਰਾਜਾ ਕਹਿ ਰਿਹਾ ਕਿ ਮੇਰੇ ਵਾਸਤੇ ਸਮਾਨ ਸਮੂਨ ਜੇ ਕੋਈ ਹੈਗਾ ਕੋਰੀਅਰ ਵੀ ਫਿਰ ਭੇਜ ਦਿਓ, ਕਿਉਂਕਿ ਫਿਰ ਤੁਹਾਨੂੰ ਪਤਾ ਘੁੰਮਣ ਫਿਰਨ ਜਾਣਾ ਹੋਏ ਤੇ ਫਿਰ ਐ ਹੁੰਦਾ ਵੀ ਨਵੀਆਂ ਚੀਜ਼ਾਂ ਹੋਣ, ਹਨਾ। ਹਾਂ, ਫਤਿਹ, ਫੋਨ ਦੇ ਦੇ ਮੰਮਾ ਨੂੰ। ਓ ਫਤਿਹ, ਫਤਿਹ ਨਾ ਮੰਮਾ ਦਾ ਫੋਨ ਲੈ ਕੇ ਭੱਜ ਗਿਆ ਬੁਟੀਕ ਵਾਲਾ। ਤੇ ਇੱਕ ਨਾ ਯਾਰ ਆਹ ਸੀਗੀ, ਆਹ ਅਸੀਂ ਲਿਆਂਦਾ ਤੇ ਹੈਗੇ ਆ ਆਲੂ ਬੁਖਾਰੇ, ਕਿਸੇ ਕੰਮ ਦੇ ਨਹੀਂ। ਉਹੀ ਗੱਲ ਕਹਿੰਦੇ ਨੇ, ਸ਼ਕਲਾਂ ਤੇ ਨਹੀਂ ਜਾਈਦਾ, ਗੁਣ ਚੰਗੇ ਹੋਣੇ ਚਾਹੀਦੇ ਨੇ ਬੰਦੇ ਦੇ। ਕੀ ਫਾਇਦਾ ਇਹ ਵੇਖਣ ਨੂੰ ਐਡਾ ਸੋਹਣਾ, ਕਿਤੇ ਲਾਲ ਸੂਹਾ, ਕਿਤੇ ਸੋਹਣਾ ਸੁਨੱਖਾ, ਐਂ ਲੱਗਦਾ ਵੀ ਬੜਾ ਮਿੱਠਾ, ਹਾਏ ਹਾਏ, ਤੇ ਇੰਨਾ ਖੱਟਾ ਕਿਤੇ। ਐਵੇਂ ਥੋੜੀ ਕਹਾਵਤਾਂ ਬਣੀਆਂ ਨੇ, ਸੱਚੀਆਂ ਹੀ ਬਣੀਆਂ ਨੇ। ਸੋ ਐਵੇਂ ਨਾ ਉਹ ਕਰਿਆ ਕਰੋ ਵੀ ਸ਼ਕਲ ਸੋਹਣੀ ਹੋਵੇ, ਸ਼ਕਲ ਸੋਹਣੀ ਹੋਵੇ। ਜੇ ਬੰਦੇ ਦਾ ਦਿਲ ਨਾ ਚੰਗਾ ਹੋਵੇ, ਅਕਲ ਨਾ ਹੋਵੇ, ਤੇ ਸ਼ਕਲ ਦਾ ਅਚਾਰ ਪਾਣਾ ਸੀ ਆਪਾਂ ਨੇ, ਹਨਾ? ਜੇ ਤੁਸੀਂ ਸਾਰੇ ਜਣੇ ਮੇਰੀ ਇਹ ਵਾਲੀ ਗੱਲ ਦੇ ਨਾਲ ਐਗਰੀ ਹੋ ਨਾ, ਤੇ ਮੈਨੂੰ ਪਲੀਜ਼ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਤੇ ਹੁਣ ਤੁਹਾਨੂੰ ਮਿਕਸੀ ਦੀ ਆਵਾਜ਼ ਆਊਗੀ ਵਿੱਚ, ਕਿਉਂਕਿ ਆਪਾਂ ਨੇ ਇੱਧਰ ਕੌਫੀ ਬਣਾਉਣੀ ਹੈ ਤੇ ਇਹਨੂੰ ਹੁਣ ਆਪਾਂ ਨੇ ਪਹਿਲਾਂ ਦੇ ਦਾ ਗੇੜਾ ਲੈ ਲੈ ਗੇੜਾ ਕਰਨਾ ਇਹਦਾ। ਤੁਸੀਂ ਅੱਜ ਵੀ ਦੇਖਦੇ ਹੋਣੇ ਮੇਰੇ ਜੂੜੇ ਦੇ ਪਿੱਛੇ ਪੈਨਸਲ। ਮੈਨੂੰ ਬਹੁਤ ਜ਼ਿਆਦਾ ਨਾ ਇਹ ਹੈਂਡੀ ਲੱਗਦੀ ਆ, ਫਟਾਫਟ ਕੱਢੋ, ਯੂਜ਼ ਕਰੋ, ਇਹਦੇ ਵਿੱਚ ਪਾ ਲਓ। ਕਿਉਂਕਿ ਮੈਂ ਜਿਹੜੇ ਆਪਣੇ ਨੋਟਸ ਬਣਾਉਣੇ ਹੁੰਦੇ ਆ, ਜ਼ਿਆਦਾਤਰ ਮੈਂ ਉਹ ਪੈਨਸਲ ਦੇ ਨਾਲ ਹੀ ਬਣਾਉਂਦੀ ਆ। ਸੋ 24 ਘੰਟੇ ਮੈਂ ਇਹਨੂੰ ਆਪਣੇ ਜੂੜੇ 'ਚ ਹੀ ਰੱਖਦੀ ਹਾਂ, ਨਾਲੇ ਮੇਰਾ ਜੂੜਾ ਖੁੱਲਦਾ ਨਹੀਂ ਹੈਗਾ, ਨਾਲੇ ਮੈਨੂੰ ਜਦੋਂ ਕੰਮ ਹੁੰਦਾ ਮੈਨੂੰ ਫਟਾਫਟ ਪੈਨਸਲ ਲੱਭਣ ਦੀ ਲੋੜ ਨਹੀਂ ਪੈਂਦੀ ਹੈਗੀ। ਫਟਾਫਟ ਆਪਾਂ ਪੈਨਸਲ ਕੱਢਦੇ ਹਾਂ ਤੇ ਆਪਣਾ ਕੰਮ ਕਰ ਲੈਂਦੇ ਹਾਂ। ਚਲੋ ਜੀ, ਇੱਧਰ ਫਤਿਹ ਹੋਰਾਂ ਦੀ ਕੌਫੀ ਹੋ ਗਈ ਤਿਆਰ। ਮੈਂ ਭੇਜਦੀ ਹਾਂ, ਖੜ ਜਾ ਅੰਦਰ ਜਾ ਕੇ। ਤੇ ਜਿਹੜੀਆਂ ਮੈਂ ਆਪਾਂ ਕਹਿ ਰਹੀ ਸੀ ਕਿ ਮੇਰੀ ਲੱਤਾਂ ਦੁਖਦੀਆਂ ਨੇ, ਤੇ ਹੁਣ ਠੀਕ ਨੇ, ਟੱਚ ਵੁੱਡ, ਹੁਣ ਨਹੀਂ ਦੁਖਣ ਦੀਆਂ, ਤੇ ਰੱਬ ਕਰੇ ਠੀਕ ਹੀ ਰਹਿਣ, ਨਾ ਹੀ ਦੁਖਣ ਤੇ ਚੰਗੀ ਗੱਲ ਹੈ ਹੁਣ, ਕਿਉਂਕਿ ਬੜਾ ਮੁਸ਼ਕਲ ਹੋ ਗਿਆ ਸੀਗਾ ਥੋੜੇ ਕੁ ਦਿਨ। ਇੱਧਰ ਆਪਣੀ ਚਾਹ ਵੀ ਹੋ ਗਈ ਰੈਡੀ ਤੇ ਆਪਾਂ ਚਾਹ ਦਾ ਆਨੰਦ ਲੈਂਦੇ ਹਾਂ। ਅਮਨ ਨੇ ਤਾਂ ਪੀਣੀ ਨਹੀਂ ਹੈਗੀ। ਬਾਹਰ ਆ ਕੇ ਤੇ ਜੀ ਕਰਦਾ ਚਾਹ ਨਹੀਂ ਪੀਣੀ, ਪਰ ਅੰਦਰ ਜਦੋਂ ਏਸੀ 'ਚ ਬਹਿ ਜਾਂਦੇ ਨਾ, ਉਦੋਂ ਐਂ ਲੱਗਦਾ ਕਿ ਹਾਂ ਯਾਰ, ਚਾਹ ਪੀਣ ਦਾ ਜੀ ਕਰਦਾ ਪਿਆ।